ਜਦੋਂ ਨਾਉ ਨੂੰ ਸਿਹਾਰੀ ਆਉਂਦੀ ਹੈ ਤਾਂ ਉਹਦਾ ਅਰਥ ਹੁੰਦਾ ਹੈ ਮਨ ਵਿੱਚ, ਮਨ ਦੁਆਰਾ, ਮਨ ਨਾਲ। ਜਿਵੇਂ ਆਪਾਂ ਬਾਕੀ ਨਾਉਨ ਉਹਨਾਂ ਦੀ ਔਂਕੜ ਨਹੀਂ ਬੋਲਦੇ, ਇਸ ਤਰ੍ਹਾਂ ਵਾਹ ਦੀ ਸ਼ਬਦ ਵੀ ਔਂਕੜ ਨਹੀਂ ਬੋਲੀ ਜਾਏਗੀ। ਪਰ ਅਸੀਂ ਆਪਣੀ ਮਰਜ਼ੀ ਨਾਲ ਜਿੱਥੇ ਜੀ ਕਰਦਾ ਬੋਲ ਲੈਂਦੇ ਹਾਂ, ਜਿੱਥੇ ਜੀ ਕਰਦਾ ਆਪਾਂ ਨਹੀਂ ਬੋਲਦੇ। ਹੁਣ ਇਸੇ ਸ਼ਬਦ ਵਿੱਚ ਵਾਹ ਵਾਹ ਆਪ ਅਖਾਇੰਦਾ ਗੁਰ ਸ਼ਬਦੀ ਸੱਚ ਸੋਏ, ਇਹਨੂੰ ਫਿਰ ਸੱਚੋ ਪੜ੍ਹਨਾ ਚਾਹੀਦਾ ਸੀ, ਕਿਉਂਕਿ ਸੱਚੇ ਚੱਚੇ ਨੂੰ ਔਂਕੜ ਹੈ। ਜੇ ਇਹ ਸੱਚ ਇੱਕ ਵਚਨ ਆ, ਇਥੇ ਵਾਹ ਵਾਹ ਇੱਕ ਵਚਨ ਹੈ। ਤੇ ਪ੍ਰੋਫੈਸਰ ਸਾਹਿਬ ਸਿੰਘ ਨੇ ਅਰਥ ਕਰਦਿਆਂ ਇਹ ਗੱਲ ਸਪਸ਼ਟ ਰੂਪ ਵਿੱਚ ਲਿਖੀ ਹੈ ਕਿ ਵਾਹਿਗੁਰੂ ਦਾ ਸੰਖੇਪ ਵਾਹ ਸ਼ਬਦ ਨਹੀਂ ਹੈ। ਵੌਵੇ ਕੰਨਾ ਤੇ ਹਾਹੇ ਨੂੰ ਔਂਕੜ ਗੁਰੂ ਗ੍ਰੰਥ ਸਾਹਿਬ ਵਿੱਚ ਇਸ ਤਰ੍ਹਾਂ ਦਾ ਪਾਠ ਜਿਹੜਾ ਹੈ 158 ਵਾਰ ਆਇਆ ਹੈ। ਵੌਵੇ ਕੰਨਾ ਤੇ ਹਾਹਾ ਸ਼ਬਦ ਵਾਹ, ਇਹ ਸ਼ਬਦ ਦੋ ਵਾਰ ਆਇਆ ਹੈ। ਵੌਵੇ ਨੂੰ ਕੰਨਾ ਤੇ ਹਾਹੇ ਨੂੰ ਸਿਹਾਰੀ, ਇਹ ਗੁਰਬਾਣੀ ਵਿੱਚ ਚਾਰ ਵਾਰ ਆਇਆ ਹੈ। ਤੇ ਵਾਹ ਵਾਹ ਕਦੋਂ ਨਿਕਲਦਾ ਆ? ਜਦੋਂ ਬੰਦਾ ਹੈਰਾਨ ਹੁੰਦਾ ਹੈ। ਕਦੋਂ? ਜਦੋਂ ਸੁਭਾਅ ਦੇ ਵਿੱਚ ਤਬਦੀਲੀ ਆਉਂਦੀ ਹੈ, ਪੁਰਾਣਾ ਖਿਆਲ ਛੱਡਿਆ ਗਿਆ, ਕਰਮਕਾਂਡ ਛੱਡਿਆ ਗਿਆ, ਉਦੋਂ ਬੰਦੇ ਦੇ ਮਨ ਵਿੱਚੋਂ ਵਾਹ ਸ਼ਬਦ ਜਿਹੜਾ ਹੈ ਉਹ ਨਿਕਲਦਾ ਹੈ। ਖਿਆਲ ਦਿਆ ਜੇ, ਗੁਰ ਸ਼ਬਦੀ ਸੱਚ ਸੋਏ, ਗੁਰੂ ਦੇ ਸ਼ਬਦ ਦੁਆਰਾ। ਹੁਣ ਸ਼ਬਦ ਕੀ ਹੈ, ਇਸ ਨੂੰ ਥੋੜਾ ਜਿਹਾ ਆਪਾਂ ਸਮਝੀਏ। ਕਬੀਰ ਸਾਹਿਬ ਦਾ ਇੱਕ ਵਾਕ ਹੈ, ਬੈਠ ਸਿੰਘ ਕਰ ਪਾਨ ਲਗਾਵੈ, ਘੀਸ ਗਲੌਰੀ ਲਿਆਵੈ, ਕਰ ਕਰ ਮੁਸਰੀ ਮੰਗਲ ਗਾਵੈ, ਕਛੂਆ ਸੰਖ ਬਜਾਵੈ। ਦੋ ਤੁਕਾਂ ਨੇ। ਕਬੀਰ ਸਾਹਿਬ ਕਹਿੰਦੇ ਜਿਹੜਾ ਮੇਰਾ ਸੁਭਾਅ ਸੀ, ਇਹ ਨਿਰਦਇਤਾ ਵਾਲਾ ਸੀ। ਸ਼ੇਰ ਦੇ ਦੇਖੋ ਦੋ ਸੁਭਾਅ ਮੰਨੇ ਗਏ ਨੇ, ਕੁੱਤੇ ਦੇ ਤਿੰਨ ਸੁਭਾਅ ਮੰਨੇ ਗਏ ਨੇ। ਕਿਹੜੇ ਸੁਭਾਅ ਦੀ ਕਿੱਥੇ ਵਰਤੋਂ ਕੀਤੀ ਗਈ ਹੈ? ਸਿੰਘ ਨੂੰ ਸ਼ੇਰ ਕਿਹਾ ਗਿਆ ਹੈ, ਸਿੰਘ ਸ਼ੇਰ ਹੈ, ਇੱਥੇ ਅਰਥ ਹੈ ਬਹਾਦਰ ਹੈ, ਇਹ ਡਰਦਾ ਨਹੀਂ ਹੈ। ਪਰ ਇੱਥੇ ਜਿਹੜਾ ਸ਼ੇਰ ਸ਼ਬਦ ਆਇਆ ਹੈ, ਇਹ ਹੈ ਧੱਕਾ ਕਰਨ ਵਾਲਾ, ਕਿਉਂਕਿ ਗਊਆਂ ਦਾ ਵਗ ਜਾ ਰਿਹਾ, ਸ਼ੇਰ ਦਾ ਜਦੋਂ ਜੀ ਕੀਤਾ ਉਹਨੇ ਕਿਸੇ ਨਾ ਕਿਸੇ ਗਊ ਨੂੰ ਫੜ ਲੈਣਾ, ਹਿਰਨ ਜਾ ਰਹੀ ਹੈ, ਹਿਰਨ ਦੀ ਧੌਣ ਤੋਂ ਪਕੜ ਲੈਣਾ, ਕੋਈ ਲੇਲਾ ਜਾ ਰਿਹਾ, ਉਹਨੂੰ ਪਕੜ ਲੈਣਾ। ਇਹ ਹੈ ਨਿਰਦਇਤਾ, ਜ਼ੁਲਮ ਕਰਨਾ, ਧੱਕਾ ਕਰ ਲੈਣਾ। ਉਹਨਾਂ ਲੇਲਿਆਂ ਦੀ, ਹਿਰਨਾਂ ਦੀ ਮਰਜ਼ੀ ਨਹੀਂ ਹੈ ਕਿ ਅਸੀਂ ਮਰ ਜਾਈਏ। ਉੱਥੇ ਸ਼ੇਰ ਦਾ ਹੈ ਧੱਕਾ, ਪਰ ਸ਼ੇਰ ਦਾ ਦੂਜਾ ਗੁਣ ਹੈ ਵੀ ਬਹਾਦਰ ਹੈ, ਡਰਦਾ ਨਹੀਂ ਹੈ। ਅਸੀਂ ਉਹ ਬਹਾਦਰ ਵਾਲਾ ਤੇ ਭੈ ਕਾਹੂ ਕੋ ਦੇਤ ਨ ਵਾਲਾ ਅਸੀਂ ਵਿਚਾਰ ਸਿੰਘ ਸ਼ਬਦ ਨਾਲ ਲਿਆ ਹੈ। ਖੈਰ, ਬੈਠ ਸਿੰਘ ਕਰ ਪਾਨ ਲਗਾਵੈ। ਕਬੀਰ ਸਾਹਿਬ ਨੇ ਜਿਹੜਾ ਮੇਰਾ ਮਨ ਸੀ ਨਾ, ਇਹ ਧੱਕਾ ਕਰਦਾ ਸੀ, ਜ਼ੁਲਮ ਕਰਦਾ ਸੀ, ਪਰ ਉਹ ਧੱਕਾ ਤੇ ਜ਼ੁਲਮ ਮੈਂ ਛੱਡ ਦਿੱਤਾ ਹੈ।
ਮੇਰਾ ਜਿਹੜਾ ਮਨ ਹੈ ਜੋ ਸ਼ੇਰ ਵਾਂਗ ਕਿਸੇ ਧੌਣ ਨੂੰ ਪਕੜ ਲੈਂਦਾ ਸੀ, ਉਹ ਸੁਭਾਅ ਛੱਡ ਦਿੱਤਾ ਹੈ, ਪਾਨ ਲਗਾਵੇ। ਕਬੀਰ ਸਾਹਿਬ ਬਨਾਰਸ 'ਚ ਰਹਿੰਦੇ ਨੇ। ਬਨਾਰਸ ਵਿੱਚ ਆਮ ਇੱਕ ਰਿਵਾਜ ਸੀ, ਬਰਾਤ ਆਉਣੀ ਜਾਂ ਰਿਸ਼ਤੇਦਾਰੀਆਂ ਵਿੱਚ ਪਾਨ ਵੰਡਣਾ, ਉਹਨਾਂ ਦੀ ਇੱਕ ਕਹਾਣੀ ਹੈ। ਤੇ ਸਿੱਖੀ ਦੇ ਵਿੱਚ ਕੋਈ ਆਗਿਆ ਨਹੀਂ ਹੈ ਇਹਦੀ, ਸਿੱਖੀ ਵਿੱਚ ਮਨ੍ਹੇ ਹੈ। ਕੋਈ ਵੀ ਨਸ਼ਾ ਜਿਹੜਾ ਹੈ ਉਹ ਵਰਤੋਂ ਵਿੱਚ ਨਹੀਂ ਹੈ, ਕਿਉਂਕਿ ਛੋਟੇ ਛੋਟਾ ਜਿਹੜਾ ਨਸ਼ਾ ਹੈ ਉਹਦੇ ਤੇ ਬੈਨ ਹੈ। ਸਿੱਖ ਦਾ ਨਿੱਕੇ ਤੋਂ ਨਿੱਕੇ ਨਸ਼ੇ ਵੱਲ ਵੀ ਤਮਾਕੂ ਦਾ ਵਰਤਣਾ ਹੈ, ਚੌਥੀ ਬੱਜਰ ਕੁਰਹਿਤ ਹੈ। ਬਾਕੀ ਨਸ਼ੇ ਸਾਰੇ ਪਿੱਛੇ ਰਹਿ ਜਾਂਦੇ ਨੇ, ਕਿਉਂਕਿ ਸਸਤੀ ਤੋਂ ਸਸਤੀ ਚੀਜ਼ ਵੀ ਨਹੀਂ ਵਰਤਣੀ। ਖਿਆਲ ਦਿਓ, ਮੈਂ ਖਿਆਲ ਲੱਗਾ ਇੱਕ ਦੇਣ। ਆਮ ਕਿਹਾ ਜਾਂਦਾ ਨਮਕ ਖਾ ਕੇ ਹਰਾਮ ਨਾ ਕੀਤਾ ਜਾਏ, ਇਹਦਾ ਅਰਥ ਹੈ ਕਿ 200 ਰੁਪਏ ਦੀ ਮਠਿਆਈ ਖਾ ਕੇ ਹਰਾਮ ਕਰ ਲਏ। ਇੱਕ ਪ੍ਰਤੀਕ ਸੀ ਕਿ ਰਸੋਈ ਦੇ ਸਸਤੀ ਤੋਂ ਸਸਤੀ ਚੀਜ਼ ਖਾ ਕੇ ਵੀ ਕਿਸੇ ਦਾ ਬੁਰਾ ਨਹੀਂ ਤੱਕਣਾ। ਇਸ ਤਰ੍ਹਾਂ ਸਾਰੇ ਨਸ਼ਿਆਂ ਵਿੱਚ ਤਮਾਕੂ ਇੱਕ ਨਸ਼ਾ ਸਸਤਾ ਸੀ, ਵੀ ਸਸਤੇ ਤੋਂ ਸਸਤੇ ਨਸ਼ੇ ਦਾ ਵੀ ਸਿੱਖ ਨੇ ਸੇਵਨ ਹੱਥ ਨਹੀਂ ਲੱਗਣਾ ਚਾਹੀਦਾ, ਮਹਿੰਗੇ ਵੱਲ ਤੇ ਜਾਣਾ ਹੀ ਨਹੀਂ। ਤੇ ਅੱਜ ਪੰਜਾਬ 'ਚ ਛੇਵਾਂ ਦਰਿਆ ਵਗ ਰਿਹਾ ਨਸ਼ਿਆਂ ਦਾ, ਇਹ ਅਗਲੇ ਦਿਨਾਂ 'ਚ ਆਪਾਂ ਵਿਚਾਰਾਂ ਕਰਾਂਗੇ। ਕਬੀਰ ਸਾਹਿਬ ਕਹਿੰਦੇ ਨੇ ਮੇਰਾ ਸੁਭਾਅ ਜਿਹੜਾ ਸਿੰਘ ਸ਼ੇਰ ਵਰਗਾ ਸੀ, ਉਹ ਸੇਵਾ ਵਾਲੇ ਪਾਸੇ ਆ ਗਿਆ ਹੈ। ਬੈਠ ਸਿੰਘ ਕਰ ਪਾਨ ਲਗਾਵੇ, ਪਾਨ ਲਗਾਵੇ ਦਾ ਅਰਥ ਹੈ ਸੇਵਾ ਵਾਲੇ ਪਾਸੇ ਆ ਗਿਆ। ਘੀਸ ਗਲੌਰੀ ਲਿਆਵੇ, ਘੀਸ ਮਨ ਰੂਪੀ ਤ੍ਰਿਸ਼ਨਾ, ਤ੍ਰਿਸ਼ਨਾ ਜਿਹੜੀ ਸੀ, ਘੀਸ ਦੇ ਭਾਵ ਜਿਹੜੀ ਮੇਰੀ ਤ੍ਰਿਸ਼ਨਾ ਸੀ ਉਹ ਖਤਮ ਹੋ ਗਈ ਹੈ। ਇਹ ਹੁਣ ਸੇਵਾ ਦੇ ਵਿੱਚ ਹੱਥ ਵੰਡਾ ਰਹੀ ਹੈ, ਇਹ ਹੁਣ ਸੇਵਾ ਕਰ ਰਹੀ, ਤ੍ਰਿਸ਼ਨਾ ਖਤਮ ਹੋ ਗਈ, ਭਾਵ ਸੁਭਾਅ ਬਦਲ ਗਿਆ, ਸਿੰਘ ਵਾਲਾ ਸੁਭਾਅ ਬਦਲ ਗਿਆ, ਘੀਸ ਚਕੁੰਦਰ ਉਹ ਸੁਭਾਅ ਬਦਲ ਗਿਆ। ਘਰ ਘਰ ਮੁਸਰੀ ਮੰਗਲ ਗਾਵੇ, ਘਰ ਘਰ ਗਿਆਨ ਦੇ, ਮੇਰੀਆਂ ਅੱਖਾਂ, ਮੇਰੇ ਕੰਨ, ਮੇਰੀ ਜ਼ਬਾਨ, ਇਹ ਪਰਮਾਤਮਾ ਦੇ ਗੀਤ ਗਾਉਣ ਲੱਗ ਪਏ। ਭਾਵ ਅੱਖਾਂ ਚੰਗਾ ਵੇਖਦੀਆਂ ਨੇ, ਕੰਨ ਚੰਗਾ ਸੁਣਦੇ ਆ। ਅੱਜ ਅਸੀਂ ਕਿੱਥੇ ਆ ਗਏ? ਅਸੀਂ ਅਖੰਡ ਪਾਠ ਤੇ ਘਰ ਕਰਵਾਇਆ ਸੀ, ਠੀਕ ਆ ਨਾ, ਬੱਚੇ ਦਾ ਵਿਆਹ ਸੀ, ਮੁੰਡੇ ਦਾ ਵਿਆਹ ਸੀ, ਕੁੜੀਆਂ ਦੇ ਵੀ ਘਰ ਅਖੰਡ ਪਾਠ ਹੋਇਆ ਹੈ। ਤੇ ਮੈਰਿਜ ਪੈਲਸ 'ਚ ਅੱਖਾਂ ਕੀ ਦੇਖ ਰਹੀਆਂ ਨੇ? ਥੋੜੇ ਕੱਪੜਿਆਂ ਵਿੱਚ ਕੁੜੀਆਂ ਨੱਚ ਰਹੀਆਂ ਨੇ, ਮੁੰਡੇ ਨੱਚ ਰਹੇ ਨੇ, ਨਾਲ ਹੀ 60 ਸਾਲ ਦਾ ਬਜ਼ੁਰਗ ਵੀ ਨੱਚ ਰਿਹਾ, ਪੋਤਰੀ ਵੀ ਨੱਚ ਰਹੀ ਹੈ, ਨੂੰਹ ਵੀ ਨੱਚ ਰਿਹਾ ਹੈ। ਅੱਖਾਂ ਤੇ ਤਾਪ ਚੜਿਆ ਨਾ, ਕੰਨਾਂ ਨੂੰ ਵੀ ਤਾਪ ਚੜਿਆ ਹੋਇਆ ਹੈ। ਅਖੰਡ ਪਾਠ ਕਰਵਾ ਕੇ ਗਏ ਹੈ, ਉੱਥੇ ਰਾਗੀਆਂ ਨੇ ਕੀਰਤਨ ਵੀ ਕੀਤਾ ਹੋਣਾ, ਮੇਰੇ ਵਰਗੇ ਨੇ Katha ਵੀ ਕੀਤੀ ਹੋਣੀ ਆ, ਉੱਥੇ ਘੰਟਾ ਵਾਹਿਗੁਰੂ ਦਾ ਜਾਪ ਵੀ ਹੋਇਆ ਹੋਣਾ ਆ, ਪਰ ਸੁਭਾਅ ਵਿੱਚ ਤਬਦੀਲੀ ਤੇ ਕੋਈ ਨਾ ਆਈ। ਸੱਭਿਆਚਾਰ ਦੇ ਨਾਂ ਤੇ ਆਪਾਂ ਦੇਖਿਆ ਕੀ ਇਸ ਵਾਸਤੇ ਕਬੀਰ ਸਾਹਿਬ ਕਹਿੰਦੇ ਨੇ, ਮੇਰੇ ਸੁਭਾਅ ਵਿੱਚ ਤਬਦੀਲੀ ਆ ਗਈ। ਬੈਠ ਸਿੰਘ ਘਰ ਪਾਨ ਲਗਾਵੈ, ਘੀਸ ਗਲੌਰੇ ਲਿਆਵੈ, ਘਰ ਘਰ ਮੁਸਰੀ ਮੰਗਲ ਗਾਵੈ, ਕਛੂਆ ਸੰਖ ਬਜਾਵੈ। ਘਰ ਘਰ ਮੇਰੇ ਗਿਆਨ ਇੰਦਰੀਆਂ, ਹਰੇ ਗੋਲਕ ਜਿਹੜੀ ਹੈ, ਇਹ ਰੱਬ ਦੇ ਗੀਤ ਗਾਉਣ ਲੱਗ ਪਈਆਂ। ਕਛੂਆ ਸੰਖ ਬਜਾਵੈ। ਕਛੂ ਕੰਮੇ ਦਾ ਸੁਭਾਅ ਹੈ ਡੂੰਘੇ ਪਾਣੀ ਵਿੱਚ ਰਹਿਣਾ, ਬੰਦੇ ਕੋਲੋਂ ਡਰਦਾ ਹੈ। ਹੁਣ ਮੈਂ ਸੰਗਤ ਵਿੱਚ ਆਉਣ ਲੱਗ ਪਿਆ ਹਾਂ, ਕਰਮ ਕਾਂਡਾਂ ਵਿੱਚੋਂ ਬਾਹਰ ਆ ਗਿਆ, ਰਵਾਇਤਾਂ ਚੋਂ ਬਾਹਰ ਆ ਗਿਆ। ਬੰਸ ਕੋ ਪੂਤ ਬਿਆਹਨ ਚਲਿਆ, ਸੋਇਨ ਮੰਡਪ ਛਾਏ। ਤਬਦੀਲੀ ਆ ਗਈ। ਬੰਸ, ਬੰਸ ਮਾਨੇ ਵਿਧਵਾ, ਵਿਧਵਾ ਦਾ ਅਰਥ ਹੈ ਮਮਤਾ ਦਾ ਮਾਰਿਆ ਹੋਇਆ। ਪੂਤ ਮਨ, ਇਹ ਮਮਤਾ ਦਾ ਮਾਰਿਆ ਹੋਇਆ ਮਨ। ਮਨ ਕੀ ਹੈ? ਮੇਰੇ ਖਿਆਲ। ਬੰਸ ਕੋ ਪੂਤ ਬਿਆਹਨ ਚਲਿਆ, ਸੋਇਨ ਮੰਡਪ ਛਾਏ। ਜਿਸ ਤਰ੍ਹਾਂ ਆਪਾਂ ਸ਼ਾਮਿਆਨਾ ਲਾਉਂਦੇ ਨਾ ਵਿਆਹਾਂ ਦੇ ਵਿੱਚ, ਇਸ ਤਰ੍ਹਾਂ ਕਬੀਰ ਸਾਹਿਬ ਨੇ ਮੇਰੇ ਦਿਮਾਗ ਦੇ ਵਿੱਚ ਮੇਰੀ ਸੋਚ ਖੁੱਲ੍ਹ ਗਈ, ਮੇਰੇ ਖਿਆਲ ਖੁੱਲ੍ਹ ਗਏ। ਇੱਕ ਸ਼ਾਮਿਆਨਾ ਲੱਗ ਗਿਆ ਬੜਾ ਵਧੀਆ, ਕਿਹੜਾ? ਸੋਨੇ ਦਾ। ਭਾਵ ਮੇਰੀ ਮੱਤ ਕੀਮਤੀ ਹੋ ਗਈ। ਮੱਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਬੰਸ ਕੋ ਪੂਤ ਬਿਆਹਨ ਚੱਲਿਆ, ਮਮਤਾ ਦਾ ਮਾਰਿਆ ਹੋਇਆ ਜਿਹੜਾ ਮੇਰਾ ਮਨ ਸੀ, ਕਿਹਨੂੰ ਵਿਆਹੁਣ ਚੱਲ ਪਿਆ? ਗੁਰੂ ਦੀ ਮੱਤ ਨੂੰ, ਚੰਗੀ ਮੱਤ ਨੂੰ। ਸੋਇਨ ਮੰਡਪ ਛਾਏ, ਮੇਰੇ ਮਨ ਵਿੱਚ ਤਬਦੀਲੀ ਆ ਗਈ। ਹਰ ਚਾਰ ਚੁਫੇਰੇ ਅਗਿਆਨਤਾ ਖਤਮ ਹੋ ਗਈ, ਗਿਆਨ ਦਾ ਚਾਨਣ ਆ ਗਿਆ। ਮੰਡਪ ਸ਼ਾਮਿਆਨਾ ਲਾਉਂਦੇ ਆ ਨਾ, ਉਹ 'ਚ ਬੱਤੀਆਂ ਲਾਉਂਦੇ ਆ, ਬੱਤੀਆਂ ਜਗਦੀਆਂ ਨੇ, ਅੰਧੇਰਾ ਦੂਰ ਹੁੰਦਾ ਹੈ। ਮੇਰੇ ਦਿਮਾਗ ਵਿੱਚ ਇੱਕ ਐਸਾ ਸ਼ਾਮਿਆਨਾ ਲੱਗਿਆ ਜਿੱਥੇ ਗਿਆਨ ਦਾ ਚਾਨਣ ਆ ਗਿਆ, ਚੰਗੇ ਲੋਕ ਬੈਠੇ ਨੇ, ਭਾਵ ਚੰਗੇ ਖਿਆਲ ਆ ਗਏ। ਬੰਸ ਕੋ ਪੂਤ ਬਿਆਹਨ ਚੱਲਿਆ, ਸੋਇਨ ਮੰਡਪ ਛਾਏ, ਰੂਪ ਕੰਨਿਆ ਸੁੰਦਰ ਬੇਦੀ, ਸਹਸੇ ਸਿੰਘ ਗੁਣ ਖਾਏ। ਰੂਪ ਕੰਨਿਆ ਸੁੰਦਰ ਬੇਦੀ। ਮਨ ਨੇ ਵਿਆਹ ਕਿਹਦੇ ਨਾਲ ਕਰਾਇਆ? ਦੇਖੋ ਪ੍ਰਤੀਕ ਐਸਾ ਗੁਰਬਾਣੀ ਵਿੱਚ, ਗੁਰਬਾਣੀ ਕਿੰਨੀ ਮਿੱਠੀ ਪਿਆਰੀ ਹੈ। ਹੁਣ ਭਾਈ ਇਸ ਸ਼ਬਦ ਦਾ ਹੋ ਜੇ ਕੀਰਤਨ ਤੇ ਜੇ ਇਹਦੀ ਮਗਰ ਹੋਵੇ ਵਿਆਖਿਆ, ਫਿਰ ਤੇ ਸਮਝ ਆ ਸਕਦੀ ਹੈ। ਖਿਆਲ ਕਰਿਓ, ਗੁਰੂ ਨਾਨਕ ਪਾਤਸ਼ਾਹ ਜੀ ਨੇ ਪਹਿਲਾਂ ਸ਼ਬਦ ਕੀਰਤਨ ਕੀਤਾ ਹੈ, ਮਰਦਾਨਾ ਸਾਹਿਬ ਦੀ ਰਬਾਬ ਦੇ ਨਾਲ ਸ਼ਬਦ ਪੜ੍ਹਿਆ ਹੈ, ਉਦੋਂ ਬਾਅਦ ਮੁੜ ਕੇ ਸ਼ਬਦ ਦੀ ਵਿਚਾਰ ਹੋਈ ਹੈ। ਅੱਜ ਅਸੀਂ ਇੱਥੋਂ ਤੱਕ ਆ ਗਏ ਹਾਂ ਕਿ ਸ਼ਬਦ ਪੜ੍ਹਿਆ ਨਾ ਪੜ੍ਹਿਆ, ਪਰ ਜਾਤ ਧੁਨੀ ਜ਼ਰੂਰ ਲਾਉਣੀ ਹੈ। ਉਦੋਂ ਬਾਅਦ ਭਗਤ ਮਹਾਰਾਜ ਦੀ ਕਹਾਣੀ ਸੁਣਾਉਣੀ ਹੈ ਆਪਾਂ, ਜਿਹੜੀ ਗੈਰ ਕੁਦਰਤੀ ਹੋਵੇ। ਪਰ ਸ਼ਬਦ ਦੇ ਅੱਖਰੀ ਅਰਥ, ਸ਼ਬਦ ਦਾ ਭਾਵ ਅਰਥ ਕਦੇ ਵੀ ਕਿਸੇ ਨੇ ਸਮਝਣ ਦਾ, ਸਮਝਾਉਣ ਦਾ ਯਤਨ ਨਹੀਂ ਕੀਤਾ। ਆ ਹੁਣ ਥੋੜ੍ਹੀ ਰਵਾਇਤ ਚੱਲੀ ਹੈ, ਥੋੜ੍ਹੇ ਸਮੇਂ ਤੋਂ ਤਬਦੀਲੀ ਆਈ ਹੈ। ਹੁਣ ਇਤਨਾ ਮਹਿੰਗਾ ਸ਼ਬਦ ਜਿਹੜਾ ਸਾਡੇ ਸੁਭਾਅ ਨੂੰ ਤਬਦੀਲ ਕਰਦਾ ਹੈ, ਬੰਸ ਕੋ ਪੂਤ ਬਿਆਹਨ ਚੱਲਿਆ, ਸੋਇਨ ਮੰਡਪ ਛਾਏ। ਰੂਪ ਕੰਨਿਆ ਸੁੰਦਰ ਬੇਦੀ। ਰੂਪ ਕੰਨਿਆ ਕਿਹੜੀ ਵਹੁਟੀ? ਸ਼ੁਭ ਮਤ। ਮਨ ਵਿਆਹੁਣ ਵਾਸਤੇ ਚੱਲ ਪਿਆ, ਰੂਪ ਕੰਨਿਆ ਚੰਗੀ ਮਤ, ਜਿਹਨੂੰ ਗੁਰਬਾਣੀ ਫਰਮਾਉਂਦੀ ਆ, ਗੁਰ ਕੀ ਮਤ ਤੂੰ ਲੇ ਇਆਣੇ, ਭਗਤ ਬਿਨਾਂ ਬਹੁ ਡੂਬੇ ਸਿਆਣੇ। ਰੂਪ ਕੰਨਿਆ ਸੁੰਦਰ ਬੇਦੀ, ਸੱਸੇ ਸਿੰਘ ਗੁਣ ਖਾਏ। ਸਹਿਮ ਖਤਮ ਹੋ ਗਿਆ। ਕਹਿਤ ਕਬੀਰ ਸੁਣੋ ਰੇ ਸੰਤੋ। ਲਓ, ਹਾਹੇ ਨੂੰ ਔਂਕੜ ਕਿੱਥੇ ਬੋਲਣੀ ਹੈ? ਜਿੱਥੇ ਸੰਬੋਧਨ ਨਾਉਨ ਹੋਵੇ ਜਾਂ ਇੱਥੇ ਵਰਬ ਹੋਵੇ, ਕਿਰਿਆ ਹੋਵੇ। ਇੱਥੇ ਸੰਬੋਧਨ ਨਾਉਨ ਹੈ ਸੰਤੋ। ਸੰਤੋ ਦਾ ਕੀ ਅਰਥ ਹੈ? ਕੋਈ ਪੰਜਾਬ ਦੇ ਸੰਤ ਨਹੀਂ, ਇੱਥੇ ਸੰਤ ਬਹੁ ਵਚਨ ਆ ਸਤਸੰਗੀਆਂ ਵਾਸਤੇ, ਜਗਿਆਸੂਆਂ ਵਾਸਤੇ, ਉਹਨਾਂ ਲੋਕਾਂ ਲਈ ਜਿਹੜੇ ਸੱਤ ਦਾ ਵਪਾਰ ਕਰ ਰਹੇ ਨੇ। ਕਹਿਤ ਕਬੀਰ ਸੁਣੋ ਰੇ ਸੰਤੋ ਜਗਿਆਸੂਓ, ਸੰਗਤ ਵਿੱਚ ਆਉਣ ਵਾਲਿਓ, ਦੂਰ ਦਰਾਜ ਬੈਠੇ ਹੋ, ਧਿਆਨ ਨਾਲ ਸੁਣੋ। ਕਹਿਤ ਕਬੀਰ ਸੁਣੋ ਰੇ ਸੰਤੋ, ਕੀਟੀ ਪਰਬਤ ਖਾਇਆ। ਕੀਟੀ ਮੈਨੇ ਕੀੜੀ, ਕੀੜੀ ਨੇ ਪਰਬਤ ਨੂੰ ਖਾ ਲਿਆ। ਇਹ ਹੋ ਸਕਦਾ ਵੀ ਕੀੜੀ ਨੇ ਪਰਬਤ ਨੂੰ ਖਾਧਾ ਹੋਵੇ? ਬਿਲਕੁਲ ਨਹੀਂ। ਕੀੜੀ ਤਾਂ ਇੱਕ ਛੋਟਾ ਜਿਹਾ ਜੀਵ ਹੈ ਤੇ ਪਰਬਤ ਨੂੰ ਖਾ ਲੇਗੀ? ਫਿਰ ਭਾਵ ਅਰਥ ਲਵਾਂਗੇ। ਪਰਬਤ ਦਾ ਅਰਥ ਹੈ ਹੰਕਾਰ, ਕੀੜੀ ਦਾ ਅਰਥ ਹੈ ਨਿਮਰਤਾ। ਮੇਰੇ ਸੁਭਾਅ ਵਿੱਚ ਤਬਦੀਲੀ ਆਈ ਕਿਉਂਕਿ ਮੈਂ ਸਵੇਰੇ ਉੱਠਿਆ ਨਾ, ਵਾਹਿਗੁਰੂ ਦਾ ਧਿਆਨ ਧਰਿਆ, ਨਿਮਰਤਾ ਦਾ ਗੁਣ ਆ ਗਿਆ ਤੇ ਹੰਕਾਰ ਖਾਧਾ ਗਿਆ। ਹੁਣ ਸਾਰਾ ਦਿਨ ਇਹਦਾ ਮੈਂ ਨਾਮ ਜਪਣਾ, ਕੀ ਨਿਮਰਤਾ ਦੀ ਵਰਤੋਂ ਕਰਨੀ, ਹੰਕਾਰ ਨੂੰ ਖਤਮ ਕਰਨਾ। ਇਹਦੇ ਅਭਿਆਸ ਦਾ ਨਾਂ ਕੀ ਆ? ਸਿਮਰਨ। ਇਹ ਤੇ ਅਭਿਆਸ ਕੀਤਾ ਨਹੀਂ, ਪਰ ਜ਼ਬਾਨ ਜ਼ਰੂਰ ਚੱਲਣ ਲੱਗ ਪਈ। ਮੈਂ ਤੇ ਇੱਕ ਜਗ੍ਹਾ ਇਹ ਵੀ ਸੁਣਿਆ, ਕਹਿੰਦੇ ਧੁਨੀ ਚੋਂ ਆਵਾਜ਼ ਨਿਕਲਣੀ ਆ। ਉਹ ਭਾਈ ਜ਼ਬਾਨ ਦਿੱਤੀ ਆ ਬੋਲਣ ਵਾਸਤੇ। ਧੁਨੀ ਦਾ ਅਰਥ ਹੈ ਆਪਣੀ ਧੁਨ ਦੇ ਪੱਕੇ ਹੋਵੋ, ਭਾਵ ਜੋ ਗੁਰੂ ਨੇ ਮੱਤ ਦਿੱਤੀ ਆ ਉਹਦੇ ਪੱਕੇ ਹੋਈਏ ਆਪਾਂ। ਕਹਿਤ ਕਬੀਰ ਸੁਣੋ ਰੇ ਸੰਤੋ, ਕੀਟੀ ਪਰਬਤ ਖਾਇਆ, ਕਛੂਆ ਕਹੇ ਅੰਗਾਰ ਬਿਲੋਰੋਂ, ਲੂਕੀ ਸ਼ਬਦ ਸੁਣਾਇਆ। ਕਛੂਆ ਕਹੇ ਅੰਗਾਰ ਬਿਲੋਰੋਂ। ਇਹ ਕਛੂ ਕੰਮਾ ਅੱਗ ਚਾਹੁੰਦਾ ਹੈ। ਆਖਣ ਅਰਥ ਆ ਇਹ ਕਛੂ ਕੰਮਾ ਅੱਗ, ਅੰਗਾਰ ਮੈਨੇ ਅੱਗ ਦੇ ਅੰਗਿਆਰੇ ਭਖਦੇ। ਇਹਦਾ ਭਾਵ ਅਰਥ ਲਵਾਂਗੇ। ਕਛੂ ਕੰਮਾ ਦਾ ਮੇਰਾ ਸੁਭਾਅ ਸੀ ਡੂੰਘੇ ਪਾਣੀ ਵਿੱਚ ਰਹਿਣਾ, ਹੁਣ ਮੈਂ ਅੱਗ ਚਾਹੁੰਦਾ। ਅੱਗ ਦਾ ਕੀ ਅਰਥ ਹੈ? ਸੇਕ, ਨਿੱਘ। ਨਿੱਘ ਕਿੱਥੋਂ ਮਿਲੇਗਾ? ਸੰਗਤ ਵਿੱਚੋਂ।
ਭਾਵ ਜਿਹੜਾ ਮੈਂ ਇਕੱਲਾ ਰਹਿੰਦਾ ਸੀ, ਕਰਮਕਾਂਡ ਵਿੱਚ ਵਿਚਰਦਾ ਸੀ, ਕੇਵਲ ਤੇ ਕੇਵਲ ਮੈਨੂੰ ਲੱਗਦਾ ਸੀ ਕੇਵਲ ਮੇਰੀ ਜਥੇਬੰਦੀ ਹੈ, ਬਾਕੀ ਹੋਰ ਕੋਈ ਨਹੀਂ। ਹੁਣ ਜੇ ਮੈਨੂੰ ਸ਼ਬਦ ਦੀ ਆ ਗਈ ਸਮਝ, ਮੈਂ ਹੁਣ ਸੰਗਤ ਚਾਹੁੰਦਾ ਹਾਂ, ਚੰਗਿਆਂ ਵਿਚਾਰਾਂ ਦੀ ਸੰਗਤ ਚਾਹੁੰਦਾ ਹਾਂ। ਕਛੂਆ ਕਹੇ ਅੰਗਾਰ ਬਿਲੋਰੋਂ, ਲੂਕੀ ਸ਼ਬਦ ਸੁਣਾਇਆ। ਲੂਕੀ, ਲੂਕੀ ਕੀ ਹੈ? ਆ ਭਾਦਰੋਂ ਦਾ ਮਹੀਨਾ ਚੱਲ ਰਿਹਾ ਹੈ, ਤੁਸੀਂ ਪਿੰਡਾਂ 'ਚ ਬੈਠੇ ਹੋਵੋਗੇ ਨਾ, ਲੱਤਾਂ ਤੇ ਕੱਪੜਾ ਵੀ ਹੋਵੇਗਾ ਤੇ ਪੈਰਾਂ ਦੇ ਇੱਕ ਬਰੀਕ ਬਰੀਕ ਭੂੰਡੀ ਜੀ ਲੜਦੀ ਹੈ, ਭੁੱਖੀ ਜੀ ਲੜਦੀ ਹੈ, ਦਿਸਦੀ ਬਹੁਤ ਘੱਟ ਹੈ, ਡੰਗ ਮਾਰਦੀ ਹੈ ਤੇ ਹਨੇਰੇ ਵਿੱਚ ਬਹੁਤਾ ਡੰਗ ਮਾਰਦੀ ਹੈ। ਜਿਹੜਾ ਮੇਰਾ ਪਿੱਠ ਪਿੱਛੇ ਹਨੇਰੇ ਵਿੱਚ ਡੰਗ ਮਾਰਨ ਦਾ ਸੁਭਾਅ ਸੀ ਨਾ, ਉਹ ਮੈਂ ਛੱਡ ਦਿੱਤਾ ਹੈ। ਸ਼ਬਦ ਸੁਣਾਇਆ, ਗੁਰੂ ਦੇ ਉਪਦੇਸ਼ ਨੂੰ ਮੈਂ ਸੁਣਾਉਣ ਲੱਗ ਪਿਆ ਹਾਂ। ਤੇ ਫਿਰ ਮੇਰੇ ਮੂੰਹੋਂ ਕੀ ਨਿਕਲੇਗਾ? ਵਾਹ ਵਾਹ ਆਪ ਅਖਾਇਂਦਾ। ਫੇਰ ਮੇਰੇ ਮੂੰਹੋਂ ਵਾਹ ਪਰਮਾਤਮਾ ਧੰਨ, ਗੁਰੂ ਤੂੰ ਧੰਨ। ਮੇਰੇ ਸੁਭਾਅ ਵਿੱਚ ਤਬਦੀਲੀ ਲਿਆਂਦੀ। ਜਦੋਂ ਤਬਦੀਲੀ ਆ ਜਾਏਗੀ, ਉਦੋਂ ਮੇਰੇ ਮੂੰਹੋਂ ਨਿਕਲੇਗਾ, ਵਾਹ ਮੇਰਾ ਸੁਭਾਅ ਬਦਲਿਆ ਗਿਆ, ਵਾਹ ਗੁਰੂ ਤੂੰ ਮਹਾਨ ਆ, ਤੇਰੇ ਗੁਣ ਕਿੰਨੇ ਮਹਾਨ ਆ। ਕਦੋਂ ਨਿਕਲਣਾ ਆ? ਜਦੋਂ ਮੈਂ ਗੁਰੂ ਦੇ ਗਿਆਨ ਨੂੰ ਅਪਣਾਇਆ, ਸਮਝਿਆ। ਗੁਰ ਸ਼ਬਦੀ ਸੱਚ ਸੋਏ। ਗੁਰੂ ਸਾਹਿਬ ਨੇ ਹਰ ਤੁਕ ਵਿੱਚ ਨਾਲ ਜਿੱਥੇ ਸਵਾਲ ਉਠਾਇਆ, ਉਹਦਾ ਨਾਲ ਉੱਤਰ ਵੀ ਦਿੱਤਾ ਹੈ। ਵਾਹ ਵਾਹ ਦਾ ਅਰਥ ਆ ਪਰਮਾਤਮਾ, ਗੁਰੂ ਸਾਹਿਬ ਦੇ ਗੁਣ ਬੜੇ ਮਹਾਨ ਨੇ, ਸ਼ਬਦ ਦੁਆਰਾ, ਉਪਦੇਸ਼ ਦੁਆਰਾ ਮੈਂ ਦੇਖੇ। ਵਾਹ ਵਾਹ ਸਿਫਤ ਸਾਲਾਹੈ, ਗੁਰਮੁਖ ਬੂਝੈ ਕੋਏ। ਗੁਰਮੁਖ ਦੇ ਖੱਖੇ ਨੂੰ ਸਿਹਾਰੀ ਜੀ, ਇਹਦਾ ਅਰਥ ਹੈ ਗੁਰੂ ਦੇ ਸਨਮੁਖ ਬੈਠਣਾ। ਤੇ ਸਨਮੁਖ ਤੇ ਪ੍ਰਿਥੀ ਚੰਦ ਵੀ ਬੈਠਾ ਸੀ, ਸਨਮੁਖ ਤੇ Sri ਚੰਦ ਵੀ ਬੈਠਾ ਸੀ, ਸਨਮੁਖ ਤੇ ਧੀਰਮੱਲ ਵੀ ਬੈਠਾ ਸੀ। ਇਹਦਾ ਅਰਥ ਹੈ ਗੁਰੂ ਦੀ ਗੱਲ ਨੂੰ ਸਮਝਣਾ ਤੇ ਸਮਝ ਕੇ ਉਹਦੀ ਵਰਤੋਂ ਕਰਨੀ, ਸੁਭਾਅ ਵਿੱਚ ਲਿਆਉਣਾ। ਫਿਰ ਇਹ ਜਗਤ ਮਮਤਾ ਮੂਆ ਜੀਵਨ ਕੀ ਬਿਧਿ ਨਾਹੀ, ਗੁਰ ਕੇ ਭਾਣੇ ਜੋ ਚੱਲੇ ਤਾਂ ਜੀਵਨ ਪਦਵੀ ਪਾਏ। ਗੁਰੂ ਦੇ ਭਾਣੇ ਵਿੱਚ ਚੱਲਣ ਨਾਲ ਜੀਵਨ ਪਦਵੀ ਭਾਵ ਜ਼ਿੰਦਗੀ ਜਿਉਣ ਦੀ ਜਾਚ ਆਉਂਦੀ ਹੈ। ਵਾਹ ਵਾਹ ਬਾਣੀ ਸੱਚ ਹੈ, ਸੱਚ ਮਿਲਾਵਾ ਹੋਏ। ਇਹ ਬਾਣੀ, ਇਹ ਸ਼ਬਦ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਉਤਸਵ ਵੀ ਆ ਰਿਹਾ ਨਾ, ਇਹ ਬਾਣੀ ਭਾਵ ਇਹ ਉਪਦੇਸ਼, ਇਹ ਗਿਆਨ ਸਾਨੂੰ ਸੱਚ ਨਾਲ ਮਿਲਾਉਂਦਾ ਹੈ, ਪਰਮਾਤਮਾ ਨਾਲ ਮਿਲਾਉਂਦਾ ਹੈ। ਕਿਉਂਕਿ ਪਰਮਾਤਮਾ ਦਾ ਰੂਪ ਨਹੀਂ, ਰੇਖ ਨਹੀਂ, ਉਹਦੇ ਗੁਣ ਨੇ, ਉਹਨਾਂ ਗੁਣਾਂ ਨਾਲ ਸਾਡਾ ਮਿਲਾਪ ਹੁੰਦਾ ਹੈ। ਫਿਰ ਸਚਿਆਰ ਮਨੁੱਖ ਬਣਦੇ ਹਾਂ। ਨਾਨਕ ਵਾਹ ਵਾਹ ਕਰਤਿਆਂ ਪ੍ਰਭ ਪਾਇਆ, ਕਰਮ ਪ੍ਰਾਪਤ ਹੋਏ। ਗੁਣਾਂ ਦੀ ਜਿਵੇਂ ਜਿਵੇਂ ਵਰਤੋਂ ਕਰਾਂਗੇ, ਤਿਵੇਂ ਤਿਵੇਂ ਸਾਡੇ ਮਨ ਚੋਂ ਆਪਣੇ ਆਪ ਵਾਹ ਨਿਕਲੇਗਾ ਕਿ ਮੈਂ ਸਿੰਘ ਵਾਲਾ ਸੁਭਾਅ ਛੱਡ ਦਿੱਤਾ, ਉਹ ਭੁੱਕੀ ਵਾਲਾ ਸੁਭਾਅ, ਲੂਕੀ ਵਾਲਾ, ਉਸ ਕੀੜਿਆਂ ਮਕੌੜਿਆਂ ਵਾਲਾ ਜਿਹੜਾ ਹਨੇਰੇ 'ਚ ਡੰਗ ਮਾਰਦਾ ਸੀ, ਕੱਛੂ ਕੰਮੇ ਵਾਲਾ ਜਿਹੜਾ ਕਰਮਕਾਂਡਾਂ ਦੇ ਡੂੰਘੇ ਪਾਣੀ 'ਚ ਰਹਿੰਦਾ ਸੀ, ਹੁਣ ਮੈਂ ਸੰਗਤ ਚਾਹੁੰਦਾ ਹਾਂ, ਉਹ ਸਾਰਾ ਸੁਭਾਅ ਮੈਂ ਛੱਡ ਦਿੱਤਾ ਹੈ। ਇਸ ਵਾਸਤੇ ਕਰਮ ਪ੍ਰਾਪਤ ਮੇਰੇ ਉੱਤੇ ਇਹ ਗੁਰੂ ਦੀ ਬਖਸ਼ਿਸ਼ ਹੈ। ਇਹ ਤਾਂ ਬਖਸ਼ਿਸ਼ ਹੋਣੀ ਹੈ। ਅਸੀਂ ਕਹਿੰਦੇ ਜੀ ਬਖਸ਼ਿਸ਼ ਹੋਊ ਤੇ ਕਰ ਲਾਂਗੇ। ਖਿਆਲ ਕਰਿਓ, ਜਦੋਂ ਬੰਦਾ ਆਪਣਾ ਸੁਭਾਅ ਤਬਦੀਲ ਕਰਨ ਲਈ ਤਿਆਰ ਨਹੀਂ, ਉਦੋਂ ਕਹਿੰਦਾ ਮੇਰੇ ਤੇ ਗੁਰੂ ਦੀ ਬਖਸ਼ਿਸ਼ ਨਹੀਂ ਹੋਈ। ਨਹੀਂ, ਬਖਸ਼ਿਸ਼ ਦੇ ਪਾਤਰ ਬਣਨਾ ਹੈ। ਅਸੀਂ ਇਹਦੇ ਸੁਭਾਅ ਵਿੱਚ ਤਬਦੀਲੀ ਲਿਆਵਾਂਗੇ, ਇਹ ਆਪਣੇ ਆਪ ਬਖਸ਼ਿਸ਼ ਆਉਂਦੀ ਜਾਏਗੀ। ਖਿਆਲ ਕਰਿਓ, ਕਿਸਾਨ ਖੇਤ ਵਿੱਚ ਕਣਕ ਬੀਜਦਾ, ਸਿੱਟੇ ਨਹੀਂ ਬੀਜਦਾ, ਕਣਕ ਬੀਜਦਾ। ਕਿਸਾਨ ਮੁੰਜਰਾਂ ਨਹੀਂ ਠੋਕਦਾ, ਜ਼ਮੀਨ ਵਿੱਚ ਪਨੀਰੀ ਲਾਉਂਦਾ। ਪਨੀਰੀ ਨੂੰ ਲਾਇਆ ਗਿਆ, ਬੂਟਾ ਬਣਿਆ, ਮੁੰਜਰ ਨਿਕਲੀ ਵਿੱਚੋਂ। ਮੁੰਜਰ ਸਿੱਧੀ ਨਹੀਂ ਨਿਕਲਦੀ। ਅਸੀਂ ਬਖਸ਼ਿਸ਼ ਸਿੱਧੀ ਲੈਣ ਦਾ ਯਤਨ ਕਰ ਰਹੇ ਹਾਂ। ਨਹੀਂ, ਬਖਸ਼ਿਸ਼ ਤਾਂ ਇੱਕ ਸਿੱਟਾ ਹੈ ਕਣਕ ਦਾ, ਬਖਸ਼ਿਸ਼ ਤਾਂ ਝੋਨੇ ਦੀ ਮੁੰਜਰ ਜੇ। ਪਹਿਲਾਂ ਸਾਨੂੰ ਪਨੀਰੀ ਤਿਆਰ ਕਰਨੀ ਪੈਣੀ ਹੈ, ਖੇਤ ਵਿੱਚ ਝੋਨਾ ਲਾਉਣਾ ਪੈਣਾ, ਫੇਰ ਮੁੰਜਰ ਆਏਗੀ। ਅਸੀਂ ਕਹਿੰਦੇ ਹਾਂ ਕਰੀਏ ਕੱਖ ਨਾ, ਬਸ 2 ਘੰਟੇ ਨਾਮ ਜਪ ਲਿਆ, ਹੁਣ ਬਖਸ਼ਿਆਂ ਬਖਸ਼ਿਆਂ ਹੋ ਜਾਣਾ। ਜਿੰਨਾ ਚਿਰ ਸੁਭਾਅ ਵਿੱਚ ਤਬਦੀਲੀ ਨਹੀਂ, ਅਮਲੀ ਜੀਵਨ ਨਹੀਂ, ਓਨਾ ਚਿਰ ਬਖਸ਼ਿਸ਼ ਜਿਹੜੀ ਆ ਸਾਡੇ ਤੇ ਹੋ ਨਹੀਂ ਸਕਦੀ। ਬਖਸ਼ਿਸ਼ ਤਾਂ ਹੀ ਹੋਏਗੀ ਜੇ ਗੁਰੂ ਦੇ ਅਨੁਸਾਰ ਹੋ ਕੇ ਚੱਲਾਂਗੇ। ਸਾਹਿਬ ਫਰਮਾਨ ਨੇ ਅਗਲੇ ਸ਼ਲੋਕ ਵਿੱਚ, ਵਾਹ ਵਾਹ ਕਰਤੀ ਰਸਨਾ ਸ਼ਬਦ ਸੁਹਾਈ। ਰਸਨਾ ਦੇ ਨਾਮ ਜਪ ਰਹੀ ਹੈ ਨਾ, ਤੇ ਜਿਹੜੀ ਨਾਲ ਸ਼ਰਤ ਲਾਤੀ ਹੈ ਕਿ ਸ਼ਬਦ ਸੁਹਾਈ, ਸ਼ਬਦ ਦੱਦੇ ਨੂੰ ਸਿਹਾਰੀ ਹੈ। ਸ਼ਬਦ ਦੁਆਰਾ, ਗੁਰੂ ਦੇ ਗਿਆਨ ਦੁਆਰਾ, ਇਹਦੇ ਗੁਣਾਂ ਦੁਆਰਾ ਸਾਡੀ ਰਸਨਾ, ਸਾਡੀ ਜ਼ੁਬਾਨ ਸੋਹਣੀ ਬਣ ਜਾਂਦੀ ਹੈ, ਸੋਹਣੀ ਲੱਗਦੀ ਹੈ। ਕਦੋਂ? ਜਦੋਂ ਸ਼ਬਦਾਂ ਦੀ ਵਿਚਾਰ ਨੂੰ ਆਪਣੇ ਮਨ ਤੇ ਲੈ ਕੇ ਆਏ ਤੇ ਜ਼ੁਬਾਨ ਦੁਆਰਾ ਬੋਲਿਆ। ਮੈਂ ਆਰੰਭ 'ਚ ਬੇਨਤੀ ਕੀਤੀ ਹੈ, ਪਿਆਰ ਹੈ, ਇਸ ਪਿਆਰ ਨੂੰ ਜ਼ੁਬਾਨ ਉੱਤੇ ਲੈ ਆਵਾਂਗੇ। ਸ਼ਬਦ ਨੇ ਸਾਨੂੰ ਸਮਝਾਇਆ ਕਿ ਮੇਰਾ ਦੁਸ਼ਮਣ ਕੋਈ ਨਹੀਂ ਹੈਗਾ, ਸਾਰਿਆਂ ਨਾਲ ਪਿਆਰ ਹੈ। ਫੇਰ ਮੂੰਹੋਂ ਨਿਕਲਿਆ, ਵਾਹ ਗੁਰੂ ਤੂੰ ਧੰਨ ਆ, ਮੇਰੇ ਭਰਮਾਂ ਨੂੰ ਤੋੜ ਦਿੱਤਾ। ਪੂਰੇ ਪੂਰਾ ਸ਼ਬਦ ਪ੍ਰਭ ਮਿਲਿਆ। ਵੇਖੋ ਪਰਮਾਤਮਾ ਦਾ ਮਿਲਾਪ, ਪਰਮਾਤਮਾ ਦੇ ਗੁਣ, ਸ਼ਬਦ ਦੁਆਰਾ ਸਮਝ ਲੱਗਣੀ ਹੈ, ਦੱਦੇ ਨੂੰ ਸਿਹਾਰੀ ਹੈ। ਇਹਨਾਂ ਗੁਣਾਂ ਦੀ ਪ੍ਰਾਪਤੀ ਹੋ ਗਈ ਤੇ ਪ੍ਰਮਾਤਮਾ ਨਾਲ ਮਿਲਾਪ ਹੈ। ਪੂਰਾ ਸ਼ਬਦ ਪ੍ਰਭ ਮਿਲਿਆ ਆਈ, ਸ਼ਬਦਾਂ ਦੁਆਰਾ, ਗੁਰੂ ਦੇ ਗਿਆਨ ਦੁਆਰਾ। ਮੈਂ ਇਸ ਤਰ੍ਹਾਂ ਰਮ ਜਿਵੇਂ ਬੇਨਤੀ ਕੀਤੀ ਹੈ, ਭਾਈ ਕੀਰਤਨ ਬੜਾ ਠੰਮੇ ਵਾਲਾ ਹੈ। ਇਹ ਨਹੀਂ ਹੈ ਵੀ ਵੱਧ ਤੋਂ ਵੱਧ ਸ਼ਬਦ ਪੜ੍ਹ ਕੇ ਪ੍ਰਭਾਵ ਬਣਨਾ, ਨਾ, ਥੋੜੇ ਸ਼ਬਦ ਪੜ੍ਹੋ, ਬੜੇ ਪਿਆਰ ਨਾਲ ਪੜ੍ਹੀਏ। ਇੱਕ ਸ਼ਬਦ ਨੂੰ 20 ਮਿੰਟ ਵੀ ਲੱਗ ਜਾਣ ਤੇ ਕੋਈ ਸਮੱਸਿਆ ਨਹੀਂ। ਆਸਾ ਕੀ ਵਾਰ ਨੂੰ ਮੁਕੰਮਲ ਠੰਮੇ ਨਾਲ ਪੜ੍ਹੀਏ ਤਾਂ ਕਿ ਸਾਨੂੰ ਸਮਝ ਆ ਸਕੇ। ਪੂਰਾ ਸ਼ਬਦ, ਅਧੂਰਾ ਸ਼ਬਦ ਨਹੀਂ ਹੈ, ਪੂਰਾ ਸ਼ਬਦ, ਸ਼ਬਦ ਦੁਆਰਾ, ਗਿਆਨ ਦੁਆਰਾ ਪ੍ਰਭ ਮਿਲਿਆ ਆਈ, ਫਿਰ ਪ੍ਰਮਾਤਮਾ ਦਾ ਮਿਲਾਪ ਜੇ, ਫਿਰ ਪ੍ਰਮਾਤਮਾ ਸਾਡੇ ਵਿੱਚ ਆਉਣਾ। ਤੇ ਜੇ ਇਹ ਮਿਲਾਪ ਹੋ ਜਾਵੇ ਤੇ ਹੁੰਦਾ ਕੀ ਹੈ? ਪ੍ਰਗਟਿਓ ਜੋਤ, ਪਰਮਾਤਮਾ ਦੀ ਜੋਤ ਪ੍ਰਗਟ ਹੁੰਦੀ ਹੈ। ਪ੍ਰਗਟਿਓ ਜੋਤ ਸਹਿਜ ਸੁਖ ਸੋਭਾ, ਸਹਿਜ ਅਵਸਥਾ ਬਣਦੀ ਹੈ। ਪ੍ਰਗਟਿਓ ਜੋਤ ਸਹਿਜ ਸੁਖ ਸੋਭਾ, ਬਾਜੇ ਅਨਹਦ ਬਾਣੀ। ਉਹ ਬੰਦਾ ਆਤਮਿਕ ਤਲ ਤੇ ਸੁਖੀ ਹੈ, ਦੁਖੀ ਨਹੀਂ ਹੈ। ਸੋਭਾ ਉਹਦਾ ਚਾਰ ਚੁਫੇਰੇ ਹਰ ਸਮੇਂ ਹਰ ਵੇਲੇ ਉਸ ਬੰਦੇ ਦੀ ਸੋਭਾ ਹੁੰਦੀ ਹੈ ਵੀ ਬੰਦਾ ਬੜਾ ਸਿਆਣਾ ਹੈ, ਬੰਦਾ ਸੂਝਵਾਨ ਹੈ। ਤੇ ਸਾਹਿਬ ਜੀ ਅੱਗੇ ਫਰਮਾ ਰਹੇ ਨੇ, ਵਡਭਾਗੀਆਂ ਵਾਹ ਵਾਹ ਮੂੰਹੋਂ ਕਢਾਈ। ਉਹ ਵੱਡਿਆਂ ਪਾਏ ਪ੍ਰਕਿਰਿਆ ਹੈ। ਸ਼ਬਦ ਅੰਦਰ ਤੁਰੇ ਆ ਰਹੇ ਆ, ਗੁਰੂ ਦੇ ਸਨਮੁਖ ਬੈਠੇ ਸ਼ਬਦ ਨੂੰ ਲਿਆ ਵਰਤਿਆ, ਉਹ ਵੱਡਿਆਂ ਭਾਗਾਂ ਵਾਲੇ ਹੋਏ। ਉਹਨਾਂ ਦੇ ਮੂੰਹ ਆਪਣੇ ਆਪ ਹੀ ਨਿਕਲਿਆ, ਵਾਹ ਗੁਰੂ ਤੂੰ ਮਹਾਨ ਹੈ, ਤੇਰੇ ਕਾਰਨਾਮੇ ਮਹਾਨ ਹਨ, ਮੇਰਾ ਜੀਵਨ ਬਦਲ ਗਿਆ। ਵਾਹ ਵਾਹ ਕਰੇ ਸੇਈ ਜਨ ਸੋਹਣੇ। ਸੇਈ ਮੈਨੇ ਬਹੁ ਵਚਨ, ਬਹੁਤ ਜ਼ਿਆਦਾ, ਸੋਈ ਇੱਕ ਵਚਨ, ਸੋਈ ਬਹੁ ਵਚਨ। ਜਿੰਨਾ ਸੇਈ ਪਿਆਰੇ ਮੇਰ, ਇਹ ਬਹੁ ਵਚਨ ਹੈ। ਉਹ ਸੋਹਣੇ ਜਨ ਸੋਹਣੇ ਲੱਗਦੇ ਹਨ। ਤਿਨ ਕਉ ਪਰਜਾ ਪੂਜਣ ਆਈ। ਲਓ ਹੁਣ ਇਹ ਸ਼ਬਦ ਦੀ ਵਿਚਾਰ ਮੰਗਦੀ ਹੈ। ਜਿਹੜਾ ਬੰਦਾ ਸੋਹਣਾ ਉਹਨੂੰ ਪਰਜਾ ਪੂਜਣ ਦਾ ਸਤਿਕਾਰ ਕਰਦੀ ਹੈ। ਮੰਨ ਲਓ ਇਹ ਮੇਰੇ ਧਰਮ ਦੀ ਦੁਨੀਆ ਵਿੱਚ ਨਹੀਂ ਹੈ, ਵਿਗਿਆਨ ਦੀ ਦੁਨੀਆ ਵਿੱਚ ਲੈ ਲਓ, ਸਮਾਜ ਦੀ ਦੁਨੀਆ ਵਿੱਚ ਲੈ ਲਓ। ਜਿਹੜਾ ਸਮਾਜ ਵਾਸਤੇ ਕੋਈ ਕੰਮ ਕਰਦਾ ਹੈ, ਜਿਹਨੇ ਧਰਮ ਦੇ ਖੇਤਰ ਵਿੱਚ, ਦੁਨੀਆ ਦੇ ਖੇਤਰ, ਸਾਇੰਸ ਦੇ ਖੇਤਰ ਵਿੱਚ ਕੋਈ ਕਾਢ ਕੱਢੀ ਹੈ, ਮੰਨ ਲਓ ਹਵਾਈ ਜਹਾਜ਼ ਬਣਾਇਆ, 450 ਬੰਦੇ ਨੂੰ ਉੱਡ ਕੇ ਲੈ ਚਲੇ ਜਾਂਦਾ ਆ, 400 ਬੰਦੇ ਘੱਟੋ ਘੱਟ ਚੜ੍ਹਿਆ ਨਾ ਉਹਦੇ ਉੱਤੇ। ਪਰਜਾ ਪੂਜਣ ਆਈ ਦਾ ਅਰਥ ਹੈ ਜਿਸ ਬੰਦੇ ਨੇ ਚੰਗੇ ਗੁਣ ਧਾਰਨ ਕਰਕੇ ਚੰਗੀਆਂ ਗੱਲਾਂ ਕੀਤੀਆਂ, ਕੋਈ ਸਾਡੇ ਵਾਸਤੇ ਚੰਗੀ ਖੋਜ ਦਿੱਤੀ। ਕੱਲ ਪੋਲੀਓ ਦਿਵਸ ਮਨਾਇਆ ਗਿਆ ਨਾ, ਕਿੱਡੀ ਵੱਡੀ ਕਾਢ ਹੋਈ ਨਾ ਪੋਲੀਓ ਨਾਲ ਨਿਆਣੇ ਜਿਹੜੀਆਂ ਲੱਤਾਂ ਵਿੰਗੀਆਂ, ਪੈਰ ਵਿੰਗੇ ਟੇਢੇ, ਕਿਆ ਕਮਾਲ ਦੀ ਬਾਤ ਜਿਹਨਾਂ ਖੋਜ ਕੀਤੀ। ਅਸੀਂ ਕੇਵਲ ਧਰਮ ਦੇ ਦਾਇਰੇ ਵਿੱਚ ਸੀਮਿਤ ਕਰਕੇ ਰੱਖ ਦਿੱਤਾ ਹੈ। ਨਹੀਂ, ਗੁਰੂ ਸਾਹਿਬ ਨੇ ਸਾਰੇ ਜਿਹੜੇ ਇਹ ਜਗਤ ਮਮਤਾ ਮੂਆ ਸੰਸਾਰ ਦੀ ਗੱਲ ਕੀਤੀ ਹੈ। ਅਸੀਂ ਸਿੱਖੀ ਵਿੱਚ ਚੰਦ ਸਾਧਾਂ ਤੱਕ, ਚੰਦ ਸੰਤਾਂ ਤੱਕ ਬਾਣੀ ਜੋੜ ਕੇ ਰੱਖ ਦਿੱਤੀ। ਨਹੀਂ ਭਾਈ, ਗੁਰਬਾਣੀ ਵਿਸ਼ਾਲ ਹੈ, ਸਾਰੇ ਸੰਸਾਰ ਨੂੰ ਪਿਆਰ ਗਲਵੱਕੜੀ ਵਿੱਚ ਲੈ ਰਹੀ ਹੈ। ਵਾਹ ਵਾਹ ਕਰਮ ਪ੍ਰਾਪਤ ਹੋਵੈ, ਨਾਨਕ ਦਰ ਸੱਚੈ ਸੋਭਾ ਪਾਈ। ਸੱਚੇ ਪ੍ਰਭੂ ਦੇ ਦਰ ਦੇ ਉੱਤੇ। ਤੇ ਪ੍ਰਭੂ ਦਾ ਦਰ ਕਿਹੜਾ? ਕੋਈ ਉੱਪਰਲੇ ਅਸਮਾਨ ਤੇ ਹੈ? ਨਹੀਂ, ਪ੍ਰਭੂ ਦਾ ਦਰ ਸਾਡੇ ਘਰ ਵਿੱਚ, ਪ੍ਰਭੂ ਦਾ ਦਰ ਸਾਡੇ ਸਮਾਜ ਵਿੱਚ, ਪ੍ਰਭੂ ਦਾ ਦਰ ਸਾਡੇ ਪਿੰਡ ਵਿੱਚ, ਯਾਨੀ ਹਰ ਥਾਂ ਦੇ ਉੱਤੇ, ਹਰ ਸਮੇਂ ਉੱਤੇ ਸਾਨੂੰ ਮਾਣ ਮਿਲਦਾ ਹੈ, ਸਤਿਕਾਰ ਮਿਲਦਾ ਹੈ। ਭਾਵ ਉਹ ਬੰਦਾ ਪਰਮਾਤਮਾ ਦੇ ਨਾਲ ਇੱਕਮਿਕ ਹੁੰਦਾ ਹੈ, ਜਿਹਨੂੰ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਸਚਿਆਰ। ਪੌੜੀ। ਬੱਜਰ ਕਪਾਟ ਕਾਇਆ ਗੜ ਭੀਤਰ, ਕੂੜ ਕੁਸਤ ਅਭਿਮਾਨੀ। ਪੌੜੀ ਵਿੱਚ ਗੁਰੂ ਸਾਹਿਬ ਕਹਿੰਦੇ ਨੇ, ਵਾਹ ਵਾਹ ਅਸੀਂ ਕਿਉਂ ਨਹੀਂ ਕਹਿੰਦੇ? ਕਿਉਂਕਿ ਸਾਡੇ ਮਨ ਨੂੰ ਦੋ ਹੰਕਾਰੀ ਮਨ ਆ, ਇਹਨੂੰ ਦੋ ਦਰਵਾਜ਼ੇ ਲੱਗੇ ਆ, ਇੱਕ ਕੂੜ ਦਾ, ਇੱਕ ਕੁਸੱਤ ਦਾ। ਕੁਸੱਤ ਦੇ ਮਹਾਨ ਕੋਸ਼ ਵਿੱਚ ਚਾਰ ਅਰਥ ਨੇ। ਕੂੜ ਦਾ ਅਰਥ ਹੈ ਝੂਠ ਬੋਲਣਾ, ਕੁਸੱਤ ਦਾ ਅਰਥ ਹੈ ਹੇਰਾ ਫੇਰੀ ਮਾਰਨੀ, ਗੈਰ ਤਰੀਕਿਆਂ ਨਾਲ ਰੋਜ਼ੀ ਕਮਾਉਣੀ, ਕੁਸੱਤ ਦਾ ਅਰਥ ਹੈ ਆਲਸੀ, ਕੁਸੱਤ ਦਾ ਅਰਥ ਹੈ ਬਦੀ। ਇਹ ਬਦੀ ਦੇ, ਆਲਸ ਦੇ, ਝੂਠ ਬੋਲਣ ਦੇ ਦੋ ਭੀੜੇ ਦਰਵਾਜ਼ੇ, ਮੋਟੇ ਦਰਵਾਜ਼ੇ ਜਿਹੜੇ ਆ, ਇਹ ਸਾਡੇ ਮਨ ਨੂੰ ਲੱਗੇ ਹੋਏ ਨੇ, ਹੰਕਾਰੀ ਆ। ਇਸ ਵਾਸਤੇ ਸਾਡੇ ਮੂੰਹ ਦੇ ਵਿੱਚ ਵਾਹ ਆਉਂਦਾ ਹੀ ਨਹੀਂ, ਕਿਉਂਕਿ ਅਸੀਂ ਗੁਰੂ ਦੇ ਗੁਣ ਲਏ ਨਹੀਂ। ਜਦੋਂ ਏਡੇ ਵੱਡੇ ਦਰਵਾਜ਼ੇ ਲੱਗੇ ਹੋਣ ਮਨ ਨੂੰ, ਤੇ ਗੁਰੂ ਦੀ ਮੱਤ ਆ ਸਕਦੀ ਹੈ ਭਲਾ? ਗੁਰੂ ਦੇ ਸ਼ਬਦ ਦੁਆਰਾ ਇਹਨਾਂ ਦਰਵਾਜ਼ੇ ਨੂੰ ਤੋੜਨਾ ਹੈ। ਭਰਮ ਭੂਲੇ ਨਜ਼ਰ ਨਾ ਆਵਨੀ। ਅਸੀਂ ਭਰਮ ਪਾਲ ਲਏ ਨੇ, ਕਿਸੇ 2.5 ਘੰਟੇ ਦਾ ਭਰਮ ਪਾਲ ਲਿਆ, ਕਿਸੇ ਜਾਗਰਣ ਦਾ ਭਰਮ ਪਾਲ ਲਿਆ, ਕਿਸੇ ਗੁਰਦੁਆਰੇ ਆ ਕੇ ਭਰਮ ਪਾਲ ਲਿਆ, ਅਸੀਂ ਭਰਮਾਂ ਹੀ ਭੁੱਲ ਗਏ ਹਾਂ। ਇਸ ਵਾਸਤੇ ਮਨਮੁਖ ਅੰਧ ਅਗਿਆਨੀ, ਅਸੀਂ ਗੁਰੂ ਦੀ ਮੱਤ ਨੂੰ ਛੱਡ ਕੇ ਆਪਣੀ ਮਨ ਪਿੱਛੇ ਚੱਲ ਰਹੇ ਹਾਂ। ਗੁਰੂ ਸਾਹਿਬ ਸਾਨੂੰ ਮਨਮੁਖ ਕਹਿੰਦੇ ਜੀ, ਅਗਿਆਨੀ ਕਹਿੰਦੇ ਨੇ। ਉਪਾਏ ਕਿਤੇ ਨਾ ਲੱਭਨੀ, ਆਪਣੀ ਮਰਜ਼ੀ ਨਾਲ ਜਿੰਨੇ ਮਰਜ਼ੀ ਉਪਾਏ ਕਰ ਲੈ। ਡਾਕਟਰ ਜਿਹੜਾ ਜਿਸ ਤਰੀਕੇ ਨਾਲ ਡਾਕਟਰ ਦਵਾਈ ਦਿੰਦਾ, ਅਸੀਂ ਉਸ ਤਰੀਕੇ ਨਾਲ ਦਵਾਈ ਨਹੀਂ ਖਾਂਦੇ, ਠੀਕ ਹੋ ਜਾਵਾਂਗੇ? ਜਿਹੜਾ ਤਰੀਕਾ ਗੁਰੂ ਸਾਨੂੰ ਦੱਸ ਰਿਹਾ, ਉਹ ਤਰੀਕਾ ਅਸੀਂ ਅਪਣਾ ਨਹੀਂ ਲਿਆ, ਅਸੀਂ ਆਪਣੇ ਤਰੀਕੇ ਅਪਣਾਏ ਹੋਏ ਆ। ਕ੍ਰੋਧ ਤੇ ਜਨਮ ਲੈ ਸਕਦਾ, ਈਰਖਾ ਜਨਮ ਲੈ ਸਕਦੀ ਆ, ਪਰ ਗੁਰੂ ਨਾਲ ਮਿਲਾਪ ਨਹੀਂ ਹੈ, ਪਰਮਾਤਮਾ ਨਾਲ ਮਿਲਾਪ ਨਹੀਂ ਹੈ। ਉਪਾਏ ਕਿਤੇ ਨਾ ਲੱਭਨੀ, ਕਰ ਭੇਖ ਤਖੇ ਭੇਖਵਾਨੀ। ਲਓ, ਆ ਗੱਲ ਤੇ ਕਲੀਅਰ ਹੋ ਗਈ ਨਾ ਹੋਣੀ। ਅਸੀਂ ਭੇਖ ਕੀਤੇ ਹੋਏ ਨੇ, ਭੇਖ ਪਹਿਰਾਵੇ ਬਣਾਏ, ਵੱਖੋ ਵੱਖਰੇ ਰੂਪ ਧਾਰਨ ਕਰ ਲਏ ਜਥੇਬੰਦੀਆਂ ਦੇ, ਆਪੋ ਆਪਣੇ ਸੁਭਾਅ ਦੇ। ਗੁਰ ਸ਼ਬਦੀ ਖੁਲਾਇਨ, ਹਰ ਨਾਮ ਜਪਾਨੀ। ਗੱਲ ਹੁਣ ਕਲੀਅਰ ਹੋ ਗਈ ਸਾਰੀ ਸਮਝ ਗੁਰੂ ਦੇ ਸ਼ਬਦ ਦੁਆਰਾ, ਭਾਵ ਗੁਰੂ ਦੇ ਗਿਆਨ ਦੁਆਰਾ। ਮੈਂ ਵਿਚਾਰ ਦੇ ਦੇਣ ਦਾ ਯਤਨ ਇਹੀ ਕੀਤਾ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਕੋਲ ਬੈਠ ਕੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਨ ਲਈ ਅਸੀਂ ਤਿਆਰ ਨਹੀਂ ਹਾਂ। ਹੋਰ ਹਨੇਰੇ ਢੋਏ ਜਾ ਰਹੇ ਨੇ, ਹੋਰ ਭਰਮ ਪਾਲੇ ਜਾ ਰਹੇ ਨੇ, ਹੋਰ ਕਰਮ ਕਾਂਡ ਕੀਤੇ ਜਾ ਰਹੇ ਨੇ, ਪਰ ਗੁਰੂ ਦੇ ਕੋਲ ਬੈਠ ਕੇ ਸ਼ਬਦ ਨੂੰ ਖੋਲ੍ਹਣ ਦਾ ਯਤਨ ਅਸੀਂ ਨਹੀਂ ਕਰਦੇ। ਗੁਰ ਸ਼ਬਦੀ ਖੁਲਾਇਨ ਹਰ ਨਾਮ ਜਪਾਨੀ। ਗੁਰੂ ਦੇ ਸ਼ਬਦ ਨੂੰ ਖੋਲ੍ਹਿਆ, ਵਿਚਾਰਿਆ, ਗੁਣਾਂ ਨੂੰ ਲਿਆ, ਇਹ ਹੈ ਨਾਮ ਜਪਣਾ। ਫਿਰ ਹਰ ਜੀਉ ਅੰਮ੍ਰਿਤ ਬਿਰਖ ਹੈ, ਜਿਨ ਪੀਆ ਤੇ ਤ੍ਰਿਪਤਾਨੀ। ਇਸ ਰੁੱਖ ਦੇ ਕੋਲ ਬੈਠ ਕੇ ਜਿਨ੍ਹਾਂ ਨੇ ਗੁਣਾਂ ਨੂੰ ਲਿਆ, ਆਤਮਿਕ ਜੀਵਨ ਲਿਆ, ਤ੍ਰਿਪਤਾਨੀ ਮਾਅਨੇ ਰੱਜ ਗਏ, ਉਹਨਾਂ ਨੂੰ ਜ਼ਿੰਦਗੀ ਜਿਉਣ ਦੀ ਜਾਚ ਆ ਗਈ। ਅੱਜ ਦੇ ਵਿਚਾਰ ਇੱਥੋਂ ਸ਼ੁਰੂ ਕੀਤੇ ਸੀ ਕਿ ਭਾਗਾਂ ਵਾਲਿਓ, ਸਿੱਖੀ ਵਿੱਚ ਸਵਾਸ ਸਵਾਸ ਦੀ ਗੱਲ ਆ, ਕੋਈ ਘੰਟਿਆਂ ਦੀ ਸਮੇਂ ਦੀ ਪਾਬੰਦੀ ਨਹੀਂ। ਆਖਾਂ ਜੀਵਾਂ ਵਿਸਰੇ ਮਰ ਜਾਉ, ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰਿ ਹਰਿ ਗਾਈਏ। ਦੂਜੀ ਬੇਨਤੀ ਇਹ ਕੀਤੀ ਹੈ ਕਿ ਆਸਾ ਦੀ ਵਾਰ ਨੂੰ ਸਮਝਣ ਦਾ ਯਤਨ ਕਰੀਏ, ਬੜੇ ਠੰਮੇ ਨਾਲ ਕੀਰਤਨ ਤੇ ਗੁਰਦੁਆਰਿਆਂ ਵਿੱਚ ਵੀ ਜਿੱਥੇ ਕਿਤੇ ਕੀਰਤਨ ਦਰਬਾਰ ਵੀ ਹੋ ਰਹੇ ਨੇ, ਸ਼ਬਦ ਨੂੰ ਬੜੇ ਠੰਮੇ ਨਾਲ ਪੜ੍ਹੀਏ, ਬੜੇ ਠੰਮੇ ਨਾਲ ਸੁਣੀਏ, ਬੜੇ ਠੰਮੇ ਨਾਲ ਵਿਚਾਰੀਏ, ਤਾਂ ਕਿ ਸਾਨੂੰ ਸ਼ਬਦਾਂ ਦੀ ਸਮਝ ਆ ਸਕੇ। ਤੇ ਜਦੋਂ ਸ਼ਬਦਾਂ ਦੀ ਸਮਝ ਆ ਗਈ, ਸੁਭਾਅ ਤਬਦੀਲ ਹੋ ਗਿਆ ਤੇ ਸਾਡੇ ਮੂੰਹੋਂ ਨਿਕਲੇਗਾ, ਵਾਹ ਗੁਰੂ ਤੂੰ ਧੰਨ ਹੈ, ਮੇਰਾ ਸੁਭਾਅ ਤਬਦੀਲ ਕਰ ਦਿੱਤਾ। ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।